amritsar ਦੇ ਲੋਕਾਂ ਨੂੰ ਸਿਹਤ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਤਾਂ ਕਿ ਲੋਕ ਇਸ ਬਿਮਾਰੀ ਤੋਂ ਪੀੜਤ ਨਾ ਹੋ ਸਕਣ। amritsar ਦੇ ਜ਼ਿਲ੍ਹੇ ਦੇ ਵਿੱਚ ਹੁਣ ਲੋਕ ਵੀ ਸਹਿਮੇ ਹੋਏ ਨੇ, ਕਿਉਂਕਿ amritsar ਜ਼ਿਲ੍ਹੇ ਦੇ ਵਿੱਚ ਦੋ ਬਿਮਾਰੀਆਂ ਨੇ ਆਪਣੇ ਪੈਰ ਪਸਾਰ ਲਏ। ਜੀ ਹਾਂ, amritsar ਜ਼ਿਲ੍ਹੇ ਦੇ ਵਿੱਚ ਹੁਣ ਤੱਕ 3 ਕੇਸ ਡੇਂਗੂ ਦੇ ਪਾਏ ਗਏ ਤੇ 4 ਚਿਕਨਗੁਨੀਆ ਦੇ। amritsar ਸਿਹਤ ਪ੍ਰਸ਼ਾਸਨ ਦੇ ਵੱਲੋਂ ਡੇਂਗੂ ਅਤੇ ਚਿਕਨਗੁਨੀਆ ਤੋਂ ਨਿਪਟਣ ਲਈ ਪੁਖਤਾ ਪ੍ਰਬੰਧ ਵੀ ਕਰ ਲਏ ਗਏ ਨੇ। ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਬਰਸਾਤ ਦੀ ਸ਼ੁਰੂਆਤ ਹੋ ਚੁੱਕੀ ਹੈ। ਅਕਸਰ ਹੀ ਬਰਸਾਤ ਤੋਂ ਬਾਅਦ ਡੇਂਗੂ ਅਤੇ ਚਿਕਨਗੁਨੀਆ ਵਰਗੀਆਂ ਬਿਮਾਰੀਆਂ ਫੈਲਣ ਦਾ ਡਰ ਰਹਿੰਦਾ ਹੈ। ਡੇਂਗੂ ਅਤੇ ਚਿਕਨਗੁਨੀਆ ਦੀ ਬਿਮਾਰੀ ਤੋਂ ਨਿਪਟਣ ਦੇ ਲਈ amritsar ਸਿਹਤ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕਰ ਲਏ ਗਏ ਨੇ, ਜਿਸ ਦੀ ਜਾਣਕਾਰੀ ਦਿੰਦੇ ਹੋਏ ਅਫਸਰ ਡਾਕਟਰ ਹਰਜੋਤ ਕੌਰ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਵੱਲੋਂ 15 ਟੀਮਾਂ ਦਾ ਗਠਨ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਆਮ ਤੌਰ ਤੇ ਡੇਂਗੂ ਦਾ ਲਾਰਵਾ ਅਜਿਹੀਆਂ ਥਾਵਾਂ ਤੇ ਫੈਲਦਾ ਜਿਸ ਦੇ ਵਿੱਚ ਬਰਸਾਤ ਤੋਂ ਬਾਅਦ ਜਮ੍ਹਾਂ ਹੋਏ ਸਾਫ਼ ਪਾਣੀ, ਘਰਾਂ ਦੇ ਕੂਲਰਾਂ, ਹੋਰ ਅਜਿਹੀਆਂ ਥਾਵਾਂ ਸ਼ਾਮਲ ਨੇ। ਡੇਂਗੂ ਦਾ ਵਾਇਰਸ ਸਾਡੇ ਖੂਨ ਦੇ ਵਿੱਚ ਘੁੰਮਦਾ, ਜਦੋਂ ਮਾਦਾ ਏਡੀਜ਼ ਮੱਛਰ ਕੱਟਦਾ ਤੇ ਸਾਡੇ ਸਰੀਰ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੰਦਾ ਹੈ। ਉਹਨਾਂ ਕਿਹਾ ਕਿ ਜੇਕਰ ਤੁਹਾਡੇ ਵਿੱਚ ਅਜਿਹੇ ਲੱਛਣ ਦਿਖਾਈ ਦਿੰਦੇ ਤਾਂ ਤੁਰੰਤ ਡਾਕਟਰ ਦੇ ਨਾਲ ਸਲਾਹ ਕਰਨੀ ਚਾਹੀਦੀ ਹੈ।
ਸਾਡੀ ਸਿਹਤ ਵਿਭਾਗ ਵੱਲੋਂ ਜਨਵਰੀ ਤੋਂ ਹੀ ਅਸੀਂ ਐਫਰਟਸ ਕਰ ਰਹੇ ਹਾਂ ਕਿ ਜੇ ਸਾਨੂੰ ਮਿਲਦਾ ਕਿਤੇ ਲਾਰਵਾ, ਅਸੀਂ ਚੈਕਿੰਗ ਸਾਡੇ ਵੱਲੋਂ ਜਾਰੀ ਹੈ। ਘਰ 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 ਜਾ ਕੇ ਸਾਡੀ ਟੀਮਾਂ ਚੈਕਿੰਗ ਕਰਦੀਆਂ ਨੇ। 15 ਟੀਮਾਂ ਦੇ ਵਿੱਚ ਸਾਡੇ ਮਲਟੀਪਰਪਜ਼ health ਵਰਕਰਸ ਹੁੰਦੇ ਆ ਅਤੇ ਬਾਕੀ ਹੁਣ ਬਰੀਡਿੰਗ ਚੈੱਕਰ ਵੀ ਸਾਨੂੰ ਅਲੋਟ ਹੋ ਗਿਆ ਸਟੇਟ ਵੱਲੋਂ। 18 ਪਿਛਲੇ ਮਹੀਨੇ ਹੋਏ ਸੀ ਅਤੇ ਹੁਣ ਸਾਨੂੰ 120 ਬਰੀਡਿੰਗ ਚੈੱਕਰਸ ਮਿਲ ਚੁੱਕੇ ਨੇ। ਅਤੇ ਉਹਨਾਂ ਦੀ ਹੈਲਪ ਦੇ ਨਾਲ ਅਸੀਂ ਕੀ ਕਰਦੇ ਹਾਂ, ਅਸੀਂ ਜਗ੍ਹਾ ਜਗ੍ਹਾ ਜਾ ਕੇ ਬਰੀਡਿੰਗ ਚੈਕਿੰਗ ਕਰਦੇ ਹਾਂ। ਬਰੀਡਿੰਗ ਚੈਕਿੰਗ ਮੀਨਸ ਕਿ ਦੇਖਦੇ ਹਾਂ ਕਿ ਕਿਤੇ ਪਾਣੀ ਜਿੱਥੇ ਖੜ੍ਹਾ ਆ, ਹੁਣ ਬਾਰਿਸ਼ਾਂ ਦੇ ਮੌਸਮ ਤੋਂ ਬਾਅਦ ਪਾਣੀ ਖੜ੍ਹਾ ਹੋਣਾ ਸ਼ੁਰੂ ਹੋ ਜਾਂਦਾ। ਅਸੀਂ ਦੇਖਦੇ ਹਾਂ ਕਿ ਉੱਥੇ ਕਿਤੇ ਲਾਰਵਾ ਤਾਂ ਨਹੀਂ ਮਿਲ ਰਿਹਾ ਹੈਗਾ। ਜੇ ਲਾਰਵਾ ਮਿਲ ਰਿਹਾ ਤਾਂ ਅਸੀਂ ਉੱਥੇ ਸਪਰੇਅ ਕਰਦੇ ਹਾਂ ਜਾਂ ਕੋਈ ਹੋਰ ਤਰੀਕਾ ਵਰਤਦੇ ਹਾਂ ਕਿ ਉਹ ਡਰਾਈ ਹੋ ਜਾਵੇ, ਹੈ ਨਾ, ਉਹਨੂੰ ਥੋੜ੍ਹਾ ਪਾਣੀ ਤਾਂ ਡਿਸਕਾਰਡ ਕਰਕੇ ਡਰਾਈ ਹੋ ਜਾਵੇ, ਨਹੀਂ ਤਾਂ ਸਾਡਾ ਸਪਰੇਅ ਕਰ ਦਿੰਦੇ ਹਾਂ। ਅਤੇ ਸਾਡੇ ਵੱਲੋਂ ਹੁਣ ਤੱਕ 15 ਟੀਮਾਂ ਗਠਿਤ ਕੀਤੀਆਂ ਗਈਆਂ, ਜਿਹ 'ਚ MPHW ਨੇ ਅਤੇ ਪਲੱਸ ਇਨਸੈਕਟ ਕਲੈਕਟਰ ਵੀ ਨੇ ਦੋ।
ਮੈਮ, ਜੇ ਟੋਟਲ ਗੱਲ ਕਰੀਏ ਕਿੰਨੇ ਘਰਾਂ ਦੇ ਵਿੱਚ ਮੈਮ ਜਿਹੜੀ ਸਿਹਤ ਪ੍ਰਸ਼ਾਸਨ ਟੀਮ ਜਿਹੜੀ ਪਹੁੰਚ ਕਰ ਚੁੱਕੀ ਹੈ ਤੇ ਕਿੰਨੇ ਲਾਰਵਾ ਮਿਲੇ ਆ, ਕੀ ਘਰੋਂ ਜੁਰਮਾਨਾ ਫਾਈਨ ਵੀ ਕੁਛ ਪਾਏ ਗਏ ਨੇ?